ਕੁਛਿਆ ਕੋ ਕੇ ਦੁੱਖ ਤੇ ਨਹੀਂ ਮੰਗਿਆ ਸੀ ਦੁੱਖ ਮਿਲੇ ਇਹ ਕਿਵੇਂ ਮੰਨ ਲਈਏ ਮੰਗਿਆ ਤੇ ਸੁੱਖ ਸੀ ਦੁੱਖ ਵੀ ਮੰਗਿਆ ਹੁਣੇ ਆਪਣੇ ਲਈ ਨਹੀਂ ਤੇ ਕਿਸੇ ਲਈ ਮੰਗਿਆ ਹੁਣੇ ਕਿਸੇ ਲਈ ਮੰਗਿਆ ਹੁਣੇ ਉਹ ਜਿਹੜਾ ਕਿਸੇ ਲਈ ਮੰਗਿਆ ਹੈ ਤੇ ਉਹਨੂੰ ਹੁਣ ਦੁੱਖ ਦੇਣਾ ਹੈ ਤਾਂ ਪਹਿਲੇ ਆਪਣੇ ਕੋਲ ਤੇ ਹੋਣਾ ਚਾਹੀਦਾ ਤਾਂ ਦਿਆਂਗੇ ਨਾ ਮੈਂ ਉਹ ਹੀ ਚੀਜ਼ ਦੇ ਸਕਦਾ ਕਿਸੇ ਨੂੰ ਜੋ ਮੇਰੇ ਕੋਲ ਹੈ ਜੋ ਮੇਰੇ ਕੋਲ ਹੈ ਹੀ ਨਹੀਂ ਮੈਂ ਦਿਆਂਗਾ ਕਿਸੇ ਨੂੰ ਤੂੰ ਰੱਬੀ ਇੱਕ ਨਿਯਮ ਹੈ ਜੋ ਤੂੰ ਕਿਸੇ ਲਈ ਮੰਗਲੇ ਹੈ ਮੰਗ ਰਿਹਾ ਹੈ ਪਹਿਲੇ ਤੈਨੂੰ ਮਿਲੇਗਾ ਫਿਰ ਤੂੰ ਦੇ ਦੇਈ ਉਹਨੂੰ ਤੂੰ ਦੇ ਸਾਰੇ ਸੰਸਾਰ ਦੇ ਚ ਲੋਕੀ ਗਿਲੇ ਕਰਦੇ ਮਿਲਣਗੇ ਪੁੱਤਰ ਨੇ ਦੁੱਖ ਦਿੱਤਾ ਹੈ ਮਾਂ ਬਾਪ ਤੋਂ ਦੁਖੀਆਂ ਪਤਨੀ ਤੋਂ ਦੁਖੀਆਂ ਆ ਪਤੀ ਤੋਂ ਦੁਖੀ ਆ ਭਰਾ ਤੋਂ ਦੁਖੀ ਆ ਪੜੋਸੀ ਤੋਂ ਦੁਖੀ ਆ ਇਸ ਰਾਜਨੀਤੀ ਤੋਂ ਦੁਖੀ ਆ ਹੁਕਮਰਾਨ ਤੋਂ ਦੁਖੀ ਉਸ ਤੋਂ ਦੁੱਖ ਮਿਲ ਰਿਹਾ ਹੈ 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 ਇਸ ਤਾਂ ਹੀ ਆਖਿਆ ਜਾਂਦਾ ਹੈ ਅਨੁਭਵੀ ਇਹ ਗੱਲ ਹੈ ਜਿਸ ਤੋਂ ਮਿਲ ਰਿਹਾ ਹੈ ਦੁੱਖ ਇਹ ਮੈਂ ਮੰਗਿਆ ਸੀ ਬਿਨਾ ਮੰਗਿਆ ਨਹੀਂ ਕੁਝ ਮਿਲਦਾ ਕਹਿੰਦੇ ਨੇ ਬੱਚਾ ਰੋਵੇ ਨਾ ਤੇ ਮਾਂ ਵੀ ਦੁੱਧ ਨਹੀਂ ਦੇਂਦੀ ਬਹੁਤ ਕੁਝ ਅਸੀਂ ਮੰਗਦੇ ਆ ਤੇ ਪਰਮਾਤਮਾ ਤੋਂ ਸਾਨੂੰ ਮਿਲਦਾ ਹੈ ਪਰ ਉਹ ਐਸਾ ਦਾਤਾ ਹੈ ਅਣ ਮੰਗਿਆਂ ਦਾਨ ਦੇਵਣਾ ਕਹੋ ਨਾਨਕ ਸੱਚ ਸੰਭਾਲ ਜਿਓ ਕੁਝ ਮੰਗ ਸਾਡੇ ਅੰਦਰ ਨਹੀਂ ਪੈਦਾ ਹੁੰਦੀ ਪਰ ਵਾਸਤਵਿਕ ਸਾਡੀ ਲੋੜ ਆਉਂਦੀ ਹੈ ਉਹ ਅਣ ਮੰਗਿਆਂ ਹੀ ਲਈ ਜਾਂਦਾ ਹੈ ਜਿਵੇਂ ਅਸੀਂ ਹਵਾ ਦੀ ਮੰਗ ਤੇ ਨਹੀਂ ਕਰਦੇ ਮਿਲ ਰਹੀ ਹੈ ਪ੍ਰਾਣ ਚੱਲ ਰਹੇ ਤੇ ਕੋਈ ਮੰਗ ਅਸੀਂ ਕੀਤੀ ਤੇ ਮਿਲ ਰਹੀ ਹੈ ਤੇ ਹਵਾ ਇੱਕ ਸੈਕਿੰਡ ਵਾਸਤੇ ਵੀ ਨਾ ਹੋਵੇ ਤੇ ਅਸੀਂ ਨਹੀਂ ਹੋ ਸਕਦੇ ਪਰ ਇਹ ਤੇ ਅਣ ਮੰਗਿਆ ਹੀ ਮਿਲ ਰਹੀ ਹੈ ਜਿੰਨਾ ਜ਼ਰੂਰੀ ਹੈ ਉਹ ਅਣ ਮੰਗਿਆ ਮਿਲਦਾ ਪਿਆ ਜਿਹੜਾ ਗੈਰ ਜ਼ਰੂਰੀ ਹੈ ਉਹ ਮੰਗਣ ਨਾਲ ਤੇ ਪ੍ਰਸ਼ਾਦਤ ਨਾਲ ਪ੍ਰਾਪਤ ਹੁੰਦਾ ਹੈ। ਦੁੱਖ ਦਾ ਮੂਲ ਕਾਰਨ ਇੱਛਾ ਹੈ। ਤੇ ਇੱਕ ਇੱਛਾ ਹੁੰਦੀ ਤੇ ਕਦੋਂ ਦੀ ਖਤਮ ਹੋ ਗਈ ਆਉਂਦੀ ਇੱਛਾਵਾਂ ਦਾ ਪ੍ਰਵਾਹ। ਨਾ ਦੇ ਦ੍ਰਿ। ਇੱਛਾਵਾਂ ਵੱਧੀਆਂ ਜਾ ਰਹੀਆਂ ਨੇ। ਦੁੱਖ ਵੱਧੇ ਜਾ ਰਹੇ ਨੇ, ਵੱਧੇ ਜਾ ਰਹੇ ਨੇ। ਅਗਰ ਇਹ ਇੱਕ ਪੜੀ ਪਰਵਲ ਸਚਾਈ ਇਹ ਕਿ ਸਾਰਾ ਸੰਸਾਰ ਦੁਖੀ ਹੈ। ਤੋਂ ਹਰ ਵਿਅਕਤੀ ਦੇ ਅੰਦਰ ਇੱਛਾ ਦੇ ਦਰਿਆ 'ਤੇ ਚੱਲਦੇ ਨਹੁਰ ਕੀ ਹੈ। ਮੰਗਾਂ ਦੇ ਦਰਿਆ 'ਤੇ ਚੱਲਦੇ। ਜੋ ਕੁਝ ਮਿਲੇ ਹੈ ਅਜ ਤੱਕ ਸਾਨੂੰ ਸਾਡੀ ਮੰਗਾਂ ਨੇ ਤੇ ਮੰਗਾਂ ਹਰ ਰੋਜ਼ ਵੱਧੀਆਂ ਜਾ ਰਹੀਆਂ ਨੇ। ਇੰਨਾਂ ਹੀ ਮੰਗਾਂ ਨੇ ਇੰਨਾਂ ਹੀ ਇੱਛਾਵਾਂ ਨੇ। ਬਾਰ-ਬਾਰ ਜਨਮ ਕਰਾਈ ਜਾਣਾ ਕਿਉਂਕਿ ਇਛਾਵਾਂ ਜੋ ਤੈ ਜੀਆਂ ਨੇ ਤੇ ਜੀਵਨ ਛੋਟਾ ਹੈ। ਇਹ ਸਾਰੀਆਂ ਮੰਗਾਂ ਪੂਰੀਆਂ ਹੋਵਣ ਇਹਦੇ ਲਈ ਜੀਵਨ ਛੋਟਾ ਹੈ ਤੋ ਪ੍ਰਭੂ ਹੋਰ ਜਨਮ ਰੈਂਦਾ ਹੈ ਹੋਰ ਜਨਮ ਰੈਂਦਾ ਹੈ ਹੋਰ ਜਨਮ ਰੈਂਦਾ ਹੈ ਪਰ ਹੋਰ ਹੋਰ ਜਨਮ ਦੇਚ ਹੋਰ ਹੋਰ ਇੱਛਾਵਾਂ ਵੀ ਨਾਲ-ਨਾਲ ਜਨਮ ਲੈਂਦੀਆਂ ਜਾਂਦੀਆਂ ਨੇ ਤੋ ਇੱਛਾਵਾਂ ਦਾ ਇਹ ਪ੍ਰਵਾਹ ਜਨਮ ਮਰਨ ਦਾ ਪ੍ਰਵਾਹ ਬਣ ਜਾਂਦਾ ਹੈ ਉਮੀਦ ਇਹ ਗੱਲ ਪਕੜਦੇ ਚਾਹੀਏ ਕਾਮਨਾਵਾਂ ਦਾ ਇਹ ਪ੍ਰਵਾਹ ਜਨਮ ਮਰਨ ਦਾ ਪ੍ਰਵਾਹ ਬਣ ਜਾਂਦਾ ਹੈ ਤੇ ਜਨਮ ਤੇ ਮਰਨ ਦੇ ਪ੍ਰਵਾਹ ਨੂੰ ਅਗਰ ਰੋਕਣਾ ਹੈ ਨਾ ਹੋਵੇ ਇਹ ਨਾ ਹੋਵੇ ਤਾਂ ਫਿਰ ਮਹਾਰਾਜ ਕਹਿੰਦੇ ਨੇ ਕਾਹੂ ਹਲ ਕੀ ਇੱਛਾ ਨਹੀਂ ਬਾਝੇ ਕੇਵਲ ਭਗਤ ਕੀਰਤਨ ਸੰਗ ਰਾਜ ਨੇ ਐ ਤੇ ਬੜਾ ਔਖਾ ਕੰਮ ਹੈ ਬਸ ਇਹੀ ਔਖਾ ਹੈ ਕਹੂੰ ਫਲ ਕੀ ਇੱਛਾ ਨਹੀਂ ਬਾंचे ਕੇਵਲ ਭਗਤ ਕੀਰਤਨ ਸੰਗ ਰਾਚੇ ਯੂਰਪ ਦੇ ਦਾਰਸ਼ਨਿਕ ਐਸਾ ਕਹਿੰਦੇ ਨੇ ਕਿ ਹਿੰਦੁਸਤਾਨ ਦੇ ਸੰਤ ਬਿਲਕੁਲ ਪਾਗਲ ਬਣੇ ਦੀ ਗੱਲ ਕਰਦੇ ਨੇ ਕਹਿੰਦੇ ਨਾ ਫਲ ਦੀ ਇੱਛਾ ਹੀ ਨਹੀਂ ਤੇ ਮਨੁੱਖ ਕੰਮ ਕਿਉਂ ਕਰੇਗਾ ਕਰਮੇ ਕਉਂ ਕਰੇਗਾ ਲੋੜ ਕੀ ਹੈ ਫਲ ਦੀ ਇੱਛਾ ਪਲੇ ਰੱਖਨੇ ਆ ਕਰਮ ਬਾਦ ਦੇ ਚ ਕਿਸਾਨ ਫਲ ਦੀ ਇੱਛਾ ਪਹਿਲੇ ਰੱਖਦਾ ਹੈ ਬੀਜ ਬਾਦ ਦੇ ਚ ਬੋਂਦਾ ਹੈ ਫਲ ਦੀ ਇੱਛਾ ਪਹਿਲੇ ਰੱਖਦਾ ਹੈ ਦੁਕਾਨਦਾਰ ਦੁਕਾਨ ਬਾਦ ਦੇ ਚ ਖੋਲਦਾ ਹੈ ਬਿਜ਼ਨਸ ਬਾਦ ਦੇ ਚ ਕੋਈ ਆਰੰਭ ਕਰਦਾ ਹੈ ਇੱਛਾ ਪਹਿਲੇ ਫਲ ਤੋਂ ਰਹਿਤ ਹੋ ਜਾਏ ਮਨੁੱਖ ਤੋ ਕਰਮ ਤੋਂ ਰਹਿਤ ਹੋ ਜਾਏਗਾ ਐਸਾ ਯੂਰੋਪੀਅਨ ਵਿਦਵਾਨ ਕਹਿੰਦੇ ਸਾਰੇ ਦੇ ਸਾਰੇ परमाधी गति चल दी है हल दी इच्छा के हुन सतगुरु दी वाणी ਤੇ ਭਾਰਤ ਦੇ ਸਾਰੇ ਸੰਤ ਇਹ ਕਹਿੰਦੇ ਨੇ ਕਾਹੂ ਫਲ ਕੇ ਇੱਛਾ ਨਹੀਂ ਬਾਝੇ ਕੇਵਲ भगत ਕੀਰਤਨ ਸੰਗ ਰache ਜਦ ਕੀਰਤਨ ਸੁਣਨ ਬੈਠਾ ਹੈ ਕੀਰਤਨ ਕਰਨ ਬੈਠਾ ਹੈ ਪਾਠ ਕਰਨ ਬੈਠਾ ਹੈ ਜਾਂ ਪਾਠ ਸੁਣਨ ਬੈਠਾ ਹੈ हां हूं फल के इच्छा नहीं वांचे बिल्कुल कोई इच्छा ना रखे बस कर्म करे बस जप करे बस वाणी जपे बस कीर्तन करे बस कीर्तन सुने फल दी इच्छा रख के सारा जगत कर्म करदा इनानो संसारी कहंदे पीते आम लोक नहीं ਇਸੇ ਤਰ੍ਹਾਂ ਹੀ ਕਰਦੇ ਨੇ ਇਹਨਾਂ ਦੇ ਸਾਰੇ ਕਰਮ ਪ੍ਰੇਰਿਤ ਹੁੰਦੇ ਨੇ ਇੱਛਾ ਤੋਂ ਹਲ ਦੀ ਇੱਛਾ ਤੋਂ ਪਰ ਜਿਸ ਨੂੰ ਇਹ ਸਮਝ ਆ ਜਾਂਦੀ ਹੈ ਇੱਕ ਦਿਨ ਇਹ ਇਸ ਜੀਵਨ ਦਾ ਪ੍ਰਵਾਹ ਤੇ ਰੁਕ ਜਾਏਗਾ ਇੱਛਾਵਾਂ ਦਾ ਪ੍ਰਵਾਹ ਤੇ ਚੱਲਦਾ ਰਹੇਗਾ ਉਹ ਇੱਛਾਵਾਂ ਦਾ ਪ੍ਰਵਾਹ ਫਿਰ ਅਗਲਾ ਜਨਮ ਕਰਾ ਦੇਗਾ ਫਿਰ ਜੀਵਨ ਤੇ ਸਮਾਪਤ ਹੋ ਜਾਂਦਾ ਇੱਛਾਵਾਂ ਦਾ ਪ੍ਰਵਾਹ ਚੱਲਦਾ ਰਹਿੰਦਾ ਹੈ ਫਿਰ ਉਹ ਪਰਵਾ ਅਗਲਾ ਜਨਮ ਕਰਾ ਦੇਗਾ ਹੋਰ ਅਗਲਾ ਜਨਮ ਕਰਾ ਦੇਗਾ ਤਾਂ ਜੋ ਕੁਝ ਸਾਨੂੰ ਅਜ ਪ੍ਰਾਪਤ ਹੈ ਮਿਲਿਆ ਹੋਇਆ ਇਹ ਸਾਡੀ ਇੱਛਾ ਸੀ ਸੁੱਖ ਮਿਲਿਆ ਹੈ ਤੇ ਸਾਡੀ ਇੱਛਾ ਸੀ ਤੇ ਜਿੰਨੇ ਦੁੱਖ ਮਿਲੇ ਨੇ ਇਹ ਵੀ ਸਾਡੀ ਇੱਛਾ ਹੀ ਸੀ ਕਿਉਂਕਿ ਸੁੱਖ ਮੰਗਦੇ ਆ ਆਪਣੇ ਲਈ ਦੁੱਖ ਮੰਗਦੇ ਆ ਦੂਜੇ ਦੇ ਲਈ ਪਰਮਾਤਮਾ ਦਾ ਨਿਯਮ ਹੈ ਜੋ ਤੂੰ ਦੂਜੇ ਨੂੰ ਦੇਣਾ ਹੈ ਕਮ ਸੇ ਕਮ ਪਹਿਲੇ ਤੇਰੇ ਕੋਲ ਤੇ ਹੋਣਾ ਚਾਹੀਦਾ ਤਾਂ ਦੇ ਸਕੇਗਾ ਤੇ ਇਸ ਨੁਕਤੇ ਨੂੰ ਬੜੇ ਧਿਆਨ ਨਾਲ ਪਕੜ ਲੈਣਾ ਜੋ ਕੁਝ ਮੇਰੇ ਕੋਲ ਹੈ ਮੇਰੀ ਮੰਗ ਸੀ ਤੇ ਪਰਮਾਤਮਾ ਮੰਗ ਪੂਰੀ ਕਰਦਾ ਹੈ ਕੁਝ ਵੀ ਮੰਗੀਏ ਪੂਰੀ ਕਰਦਾ ਹੈ ਅੱਖ ਮੰਗੇ ਦੇਹ ਦੇ ਦੇਂਦਾ ਹੈ ਐਸਾ ਤੇ ਨਹੀਂ ਨਾ ਦੇਂਦਾ ਹੋਵੇ ਮਨੁੱਖ ਆਪਣੇ ਮੰਗਦੇ ਪ੍ਰਤੀ ਸਾਵਧਾਨ ਨਹੀਂ ਹੈ ਮੈਂ ਕਿ ਸੂਫੀ ਫਕੀਰ ਅਤਾਰ ਜਾਨ ਜੀਵਨ ਪੜ ਰਿਹਾ ਸੀ ਫਰਿਸ਼ਤੇ ਪ੍ਰਗਟ ਹੋਏ ਤੇ ਕਹਿਣ ਲੱਗੇ ਫਕੀਰ ਆ ਤੂੰ ਕੁਝ ਮੰਗ ਲੈ ਤੇ ਫਕੀਰ ਕਹਿਣ ਲਗਾ ਇੱਕੋ ਹੀ ਮੰਗ ਰਹੇ ਗਈ ਹੈ ਜੇ ਤੁਸੀਂ ਪੂਰੀ ਕਰ ਸਕਦੇ ਹੋ ਤੇ ਕਰ ਦੇ ਬਾਕੀ ਤੇ ਕੋਈ ਮੰਗ ਨਹੀਂ ਇੱਕੋ ਹੀ ਮੰਗ ਹੈ ਔਰ ਮੈਂ ਐਸਾ ਸਮਝਦਾ ਹਾਂ ਉਹ ਤੁਸੀਂ ਹੀ ਨਹੀਂ ਪੂਰੀ ਕਰ ਸਕਦੇ ਇਹਦੇ ਨਾਲ ਫਰਿਸ਼ਤਿਆਂ ਨੂੰ ਝੋਟ ਲੱਗੇ ਹੈ ਤੇ ਸਾਡੀ ਤੁਹਾਨੂੰ ਪਿਆ ਕਰਦਾ ਇਹਦੀ ਝੋਲੀ 'ਚ ਅਸੀਂ ਵਰ ਪਾਣ ਵਾਸਤੇ ਆਇਆ ਸਭ ਕੁਝ ਦੇਣ ਵਾਸਤੇ ਆਇਆ ਜੋ ਮੰਗੋ ਦਿੰਦੇ ਹਾਂ ਇਹ ਕਹਿੰਦਾ ਹੈ ਇੱਕੋ ਹੀ ਮੰਗ ਰਹਿ ਗਈ ਹੈ ਔਰ ਤੂੰ ਤੁਸੀਂ ਪੂਰੀ ਨਹੀਂ ਕਰ ਸਕਦੇ ਫਰਿਸ਼ਤੇ ਨੇ ਆਖਿਆ ਇਹ ਇਲਜ਼ਾਮ ਤੇ ਤੂੰ ਸਾਡੇ ਤੇ ਬਾਧ ਚਲਾਵੇਂ ਜਦ ਅਸੀਂ ਦੇ ਨਾ ਸਕੀਏ ਪਰ ਕਮਾਲ ਦੀ ਗੱਲ ਕਸੂਰ ਹੋਇਆ ਨਹੀਂ ਸਾਤੋਂ ਕਸੂਰ ਅਸੀਂ ਕੀਤਾ ਨਹੀਂ ਸਜ਼ਾ ਪਹਿਲੇ ਦੇਣ ਲੱਗਾ ਤੂੰ ਮੰਗ ਅਸੀਂ ਦੇਵਾਂਗੇ ਕੀ ਮੰਗੇ ਤੇਰੀ ਇਕ ਕੋਈ ਮੰਗੇ ਮੇਰੀ ਐ ਫਰਿਸ਼ਤਾ ਮੇਰੇ ਹਿਰਦੇ ਚ ਕੋਈ ਮੰਗ ਰਵੇ ਬਈ ਕੋਈ ਮੰਗ ਰਵੇ ਇਹ ਅਤਾਰ ਕਹਿੰਦਾ ਫਰਿਸ਼ਤੇ ਚਲੇ ਬਿਨਾ ਦਿੱਤੇ ਆਈ ਚਲੇ ਗਏ ਇਸ ਤੋਂ ਇਹ ਨੁਕਤਾ ਉਹ ਬਿਆਨ ਕਰ ਰਿਹਾ ਫਕੀਰ ਕੋਈ ਦੇਵੀ ਦੇਵਤਾ ਇਛਾਵਾਂ ਤੋਂ ਮੁਕਤ ਨਹੀਂ ਕਰ ਸਕਦਾ ਕੇਵਲ ਪਰਮਾਤਮਾ ਹੀ ਕਰ ਸਕਦਾ ਜਦ ਉਹ ਮਿਲ ਰਹਿ ਫਿਰ ਇੱਛਾ ਨਹੀਂ ਰਹਿੰਦੀ ਸਬੇ ਇੱਛਾ ਬੂਰੀਆਂ ਜਾਂ ਪਾਇਆ ਅਗਮ ਅਪਾਰ ਉਸ ਤੋਂ ਪਹਿਲੇ ਕੋਈ ਇੱਛਾ ਇੰਜ ਸਮਝ ਲੋ ਪੂਰੀ ਨਹੀਂ ਹੁੰਦੀ ਕਿਉਂ ਇੱਕ ਪੂਰੀ ਹੁੰਦੀ ਹੈ 10 20 ਨੂੰ ਜਨਮ ਦੇ ਜਾਂਦੀ ਹੈ ਉਹ ਤੇ ਪ੍ਰਵਾਹ ਚੱਲਦਾ ਰਹਿੰਦਾ ਹੈ ਚੱਲਦਾ ਰਹਿੰਦਾ ਹੈ ਖੁਦ ਇਹੋ ਕੁਝ ਪੂਰੀਆਂ ਹੁੰਦੀਆਂ ਰਹਿੰਦੀਆਂ ਨਿਰੰਤਰ ਜਨਮ ਲੈਂਦੀਆਂ ਰਹਿੰਦੀਆਂ ਨੇ ਇਛਾਾਂ ਦਾ ਜੰਮਦੇ ਰਹਿਣਾ ਸਾਡੇ ਜਨਮ ਮਰਨ ਦਾ ਕਾਰਨ ਬਣਦਾ ਹੈ ਇਹ ਮੂਲ ਗੱਲ ਕਿਦਰੇ ਸਮਝ ਵਿੱਚ ਆ ਜਾਏ ਫਿਰ ਪਾਠ ਕਰਨ ਲੱਗਿਆਂ ਜਪ ਕਰਨ ਲੱਗਿਆਂ ਕੱਲ ਦੀ ਗੱਲ ਛੱਡੋ ਅੱਜ ਹੀ ਆਨੰਦ ਮਿਲੇਗਾ ਹੁਣੇ ਆਨੰਦ ਮਿਲੇਗਾ ਇਸੇ ਨੂੰ ਬਾਬੇ ਫਰੀਦ ਨੇ ਕਿਹਾ ਅੱਜ ਮਿਲਾਵਾ ਸ਼ੇਖ ਪ੍ਰੇਮ ਅੱਜ ਕਿਉਂ ਕੱਲ ਤੇ ਛੱਡਦੇ ਕਿਉਂ ਅਗਲੇ ਜਨਮ ਤੇ ਛੱਡਦੇ आज मिलावा शेख फरीद टाकम कोंजणियां मनोमचंदणियां ए मन नो मछरण वालीया इच्छावां वासनावां कामनावां रोक केना परेश्वर ए अगर प्रवाह चलदा रहया तो जन्म मरण दा प्रवाह चलदा रहया ए प्रवाह चलदा रहया तो दुखां दा प्रवाह भी नाल चलदा रहेगा तो पता है ਦਰਿਆ ਦੇ ਵਿੱਚ ਕੀ ਹੁੰਦਾ ਹੈ ਪ੍ਰਵਾਹ ਹੁੰਦਾ ਹੈ ਪਾਣੀ ਅੱਗੇ ਗਿਆ ਫਿਰ ਪਿੱਛੇ ਫਿਰ ਪਿੱਛੇ ਹੋਰ ਪਾਣੀ ਹੋਰ ਪਾਣੀ ਇਸ ਵਾਸਤੇ ਇੱਕ ਮਹਾਨ ਦਾਰਸ਼ਨਿਕ ਹੈਗਾ ਤੇ ਨਾਸਤਿਕ ਸੀ ਨੀਤੀਸ਼ੇ ਉਹ ਕਹਿੰਦਾ ਇੱਕ ਨਦੀ ਰੇ ਵਿੱਚ ਦੋ ਦਵਾ ਉਸ ਨਦੀ ਨੂੰ ਪਾਰ ਨਹੀਂ ਕੀਤਾ ਜਾ ਸਕਦਾ ਕਿਉਂ ਜਦ ਦੁਬਾਰਾ ਮੈਂ ਉਤੋਂ ਪਾਰ ਹੋਵਾਂਗਾ ਪਤਾ ਨਹੀਂ ਕਿਤਨਾ ਪਾਣੀ ਵਹਿ ਗਿਆ ਤੇ ਉਹ ਨਦੀ ਥੋੜੀ ਜਿਸ ਵਕਤ ਮੈਂ ਪਹਿਲੇ ਪਾਰ ਕੀਤਾ ਸੀ ਕੁਝ ਹੋਰ ਪਾਣੀ ਸੀ ਕਿਤਨਾ ਪ੍ਰਵਾਹ ਵਹਿ ਗਏ ਤੇ ਹੋਰ ਪਾਣੀ ਹੈ ਤੇ ਉਹ ਨਦੀ ਨਹੀਂ ਹੈ ਭਾਵੇਂ ਨਦੀ ਦਾ ਨਾਮ ਵੀ ਹੋਈ ਹੈ ਤੇ ਲੋਕੀ ਸਮਝਦੇ ਪੈਨੇ ਉਹੀ ਨਦੀ ਹੈ ਉਤੇ ਪਤਾ ਨਹੀਂ ਕਿਤਨਾ ਪਰਵਾ ਲੰਘ ਗਿਆ ਲੰਘ ਗਿਆ